ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਆ ਤੇ ਉਹ ਗੱਲ ਬਹੁਤ ਭਰਾਵਾਂ ਨੇ ਦੇਖੀ ਵੀ ਹੋਊਗੀ ਆਪਦੀ ਜ਼ਿੰਦਗੀ ਦੇ ਵਿੱਚ। ਮੈਂ ਉਹ ਚੀਜ਼ ਪਹਿਲਾਂ ਵੀ ਬਹੁਤ ਵਾਰ ਦੇਖੀ, ਪਰ ਮੈਂ ਜੋ ਅੱਜ ਦੇਖਿਆ, ਅੱਜ ਦੇਖ ਕੇ ਯਾਰ ਮੇਰੀ ਨਾ ਸੱਚੀ ਰੂਹ ਕੰਬ ਗਈ। ਰੂਹ ਕੰਬ ਗਈ ਕਹਿ ਲੋ, ਕਾਲਜਾ ਪਾਟ ਗਿਆ ਲਾ ਲੋ, ਜੋ ਮਰਜ਼ੀ ਕਹਿ ਲੋ, ਪਰ ਅੱਜ ਸੱਚੀ ਮੈਂ ਇੰਨਾ ਕੁ ਦਿਲੋਂ ਦੁਖੀ ਹੋਇਆ ਨਾ ਉਹ ਚੀਜ਼ ਦੇਖ ਕੇ ਬਈ ਵੀ ਮੇਰੇ ਤੋਂ ਰਿਹਾ ਨਹੀਂ ਗਿਆ ਵੀਡੀਓ ਪਾਉਣ ਬਿਨਾਂ। ਅੱਜ ਕੀ ਹੋਇਆ ਕਿ ਅਸੀਂ ਸ਼ਹਿਰ ਗਏ, ਸ਼ਹਿਰ ਨਾਲ ਮੇਰਾ ਵੱਡਾ ਭਰਾ ਸੀਗਾ, ਇੱਕ ਸਾਡਾ ਕੋਈ ਸੱਜਣ ਮਿੱਤਰ ਸੀ ਪਿੰਡ ਦੇ ਵਿੱਚੋਂ ਬਈ। ਅਸੀਂ ਕਿਸੇ ਮੰਨ ਲਓ ਜਿੱਥੇ ਆ ਬਰਗਰ ਵਾਲੀਆਂ ਸ਼ਾਪ ਵਗੈਰਾ ਬਣੀਆਂ ਹੁੰਦੀਆਂ ਨੇ, ਪੀਜ਼ਾ ਬਰਗਰ ਵਗੈਰਾ ਕੁਝ ਬਣਦਾ, ਅਸੀਂ ਉਸ ਦੁਕਾਨ ਤੇ ਬਰਗਰ ਖਾਣ ਲਈ ਬਹਿ ਜਾਂਦੇ ਆ। ਜਦੋਂ ਉੱਥੇ ਜਾ ਕੇ ਬਰਗਰ ਖਾਣ ਲਈ ਬਹਿ ਜਾਂਦੇ ਆ ਤਾਂ ਉੱਥੇ ਦੋ ਕੁੜੀਆਂ ਤੇ ਇੱਕ ਮੁੰਡਾ ਆਉਂਦਾ। ਉਹਨਾਂ ਨੇ ਉੱਪਰ ਜਗ੍ਹਾ ਬਣਾਈ ਹੁੰਦੀ ਆ ਕੁੜੀਆਂ ਤੇ ਮੁੰਡਿਆਂ ਨੂੰ ਮਿਲਾਉਣ ਦੇ ਲਈ। ਨਿੱਕੇ ਨਿੱਕੇ ਉਹਨਾਂ ਨੇ ਉੱਪਰ ਆਪਦੇ ਕੈਬਨ ਬਣਾਏ ਹੋਏ ਆ ਵੀ ਸਕੂਲਾਂ ਵਾਲੇ ਕੁੜੀਆਂ ਮੁੰਡੇ ਆਉਣਗੇ, ਉੱਪਰ ਬਹਿਣਗੇ, ਮਿਲਣਗੇ ਤੇ ਘੰਟਿਆਂ ਦੇ ਹਿਸਾਬ ਨਾਲ ਬੰਦੇ ਪੈਸੇ ਲੈਂਦੇ ਆ। ਮੈਨੂੰ ਸਭ ਤੋਂ ਵੱਧ ਦੁੱਖ ਇਸ ਗੱਲ ਦਾ ਲੱਗਿਆ ਬਈ ਉਹ ਕੁੜੀ ਦੇ ਨਾਲ ਜਿਹੜੀ ਕੁੜੀ ਆਈ, ਉਹ ਸਿਰਫ ਛੇਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਬਹੁਤ ਛੋਟੀ ਉਮਰ ਦੀ ਕੁੜੀ ਸੀ। ਕੁੜੀ ਨੇ ਕੀ ਕੀਤਾ, ਆਪਦੀ ਨਾਲ ਦੀ ਕੁੜੀ ਜਿਹੜੀ ਛੇਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ ਉਹਨੂੰ ਥੱਲੇ ਚੇਅਰ ਤੇ ਬਿਠਾਤਾ, ਆਪ ਮੁੰਡੇ ਨਾਲ ਉੱਪਰ ਚਲੀ ਗਈ। ਚਲੋ ਜੀ, ਹੁਣ ਮੈਂ ਸਾਹਮਣੇ ਬੈਠਾ ਸਾਰਾ ਕੁਝ ਮੈਂ ਦੇਖ ਰਿਹਾ ਸੀਗਾ। ਮੈਂ ਉਸ ਕੁੜੀ ਨੂੰ ਪੁੱਛਿਆ, ਮੈਂ ਕਿਹਾ ਭੈਣੇ ਤੂੰ ਕਿਵੇਂ ਇਸ ਕੁੜੀ ਦੇ ਨਾਲ ਆਈ ਐ? ਉਹ ਕਹਿੰਦੀ ਵੀਰੇ ਇਹਨੇ ਆਪਦੇ ਫਰੈਂਡ ਨੂੰ ਮਿਲਣਾ ਸੀ, ਇਹ ਮੈਨੂੰ ਨਾਲ ਲੈ ਆਈ। ਉਹ ਕੁੜੀ ਬਹੁਤ ਜ਼ਿਆਦਾ ਡਰ ਗਈ ਜਦੋਂ ਮੈਂ ਉਹਨੂੰ ਪੁੱਛਿਆ। ਮੈਂ ਕਿਹਾ ਭੈਣੇ ਤੂੰ ਡਰ ਨਾ, ਮੈਂ ਕਿਹਾ ਤੈਨੂੰ ਪਤਾ ਵੀ ਇਹ ਕੀ ਕੀ ਕੰਮ ਕਰਦੇ ਫਿਰਦੇ ਆ? ਕਹਿੰਦੀ ਵੀਰੇ ਆਪਦੇ ਬੁਆਏਫ੍ਰੈਂਡ ਨੂੰ ਮਿਲਣ ਲਈ ਉੱਪਰ ਆਈ ਆ। ਮੈਂ ਕਿਹਾ ਤੂੰ ਪਹਿਲਾਂ ਵੀ ਆਉਣੀ ਆ? ਕਹਿੰਦੀ ਹਾਂ ਵੀਰੇ ਮੈਂ ਪਹਿਲਾਂ ਵੀ ਕਾਫੀ ਵਾਰੀ ਆ ਗਈ ਆ। ਮੈਂ ਤੂੰ ਕਿਹੜੀ ਕਲਾਸ 'ਚ ਪੜ੍ਹਦੀ ਆ ਭੈਣੇ? ਕਹਿੰਦੀ ਕਹਿੰਦੀ ਮੈਂ ਵੀਰੇ ਛੇਵੀਂ ਕਲਾਸ 'ਚ ਪੜ੍ਹਦੀ ਆ। ਮੈਂ ਕਿਹਾ ਭੈਣੇ ਇਹ ਬਹੁਤ ਗਲਤ ਕੰਮ ਆ ਜੋ ਤੂੰ ਕਰ ਰਹੀ ਆ। ਤੈਨੂੰ ਪਤਾ ਤੈਨੂੰ ਕੋਈ ਤੇਰਾ ਪਿੰਡ ਦਾ ਬੰਦਾ ਇੱਥੇ ਦੇਖ ਲੇ ਹਨਾ, ਜਾਂ ਕੋਈ ਤੇਰਾ ਚਾਚਾ ਤਾਇਆ ਤੈਨੂੰ ਦੇਖ ਲੇ, ਜਾਂ ਰੱਬੋਂ ਤੇਰੇ ਘਰ ਦੇ ਉੱਪਰੋਂ ਆ ਜਾਣ, ਤਾਂ ਮੈਂ ਕਿਹਾ ਤੈਨੂੰ ਕੁੱਟ-ਕੁੱਟ ਕੇ ਮਾਰ ਦੇਣਗੇ। ਨਾਲੇ ਮੈਂ ਕਿਹਾ ਤੇਰੇ ਪਿਓ ਦੀ ਇੱਜ਼ਤ ਮਿੱਟੀ ਹੋ ਜਾਊਗੀ ਜੇ ਕੋਈ ਤੇਰੇ ਪਿੰਡ ਦੇ ਨੇ ਦੇਖ ਲਿਆ, ਸਾਰੇ ਪਿੰਡ 'ਚ ਤੇਰੀ ਗੱਲ ਉੱਡ ਜਾਣੀ ਹੈ, ਮੈਂ ਤੈਨੂੰ ਇਸ ਗੱਲ ਦਾ ਪਤਾ। ਕਹਿੰਦੀ ਵੀਰੇ ਗਲਤੀ ਹੋ ਗਈ, ਮੈਂ ਗਾਂਹ ਤੋਂ ਨਹੀਂ ਆਉਂਦਾ। ਮੈਂ ਉੱਥੇ ਅੱਧਾ ਪੌਣਾ ਘੰਟਾ ਬੈਠਾ ਰਿਹਾ। ਅੱਧੇ ਪੌਣੇ ਘੰਟੇ 'ਚ ਪਤਾ ਨਹੀਂ ਕਿੰਨੀਆਂ ਕੁ ਸਕੂਲ ਦੀਆਂ ਕੁੜੀਆਂ ਮੁੰਡਿਆਂ ਨਾਲ ਆਈਆਂ ਜਿਹੜੀਆਂ ਉੱਪਰ ਗਈਆਂ। ਉੱਪਰ ਉਹਨਾਂ ਨੇ ਕੈਬਨ ਬਣਾਏ ਹੋਏ ਆ ਤੇ ਘੰਟਿਆਂ ਦੇ ਹਿਸਾਬ ਨਾਲ ਬੰਦੇ ਪੈਸੇ ਲੈਂਦੇ ਆ ਕੁੜੀਆਂ ਮੁੰਡਿਆਂ ਨੂੰ ਮਿਲਾਉਣ ਦਾ। ਯਾਰ ਮੈਨੂੰ ਬੜਾ ਦੁੱਖ ਲੱਗਿਆ ਯਾਰ ਵੀ ਆਪਣੇ ਪੰਜਾਬ ਦੇ ਵਿੱਚ ਚੱਲੀ ਕੀ ਜਾਂਦਾ। ਜੇ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਨਾ, ਇਹ ਸਾਰੇ ਸ਼ਹਿਰਾਂ ਦੇ ਵਿੱਚ ਕੰਮ ਚੱਲਦਾ, ਇਹ ਨਹੀਂਗਾ ਕਿ ਇਕੱਲੇ ਸਾਡੇ ਸ਼ਹਿਰ ਦੇ ਵਿੱਚ ਚੱਲਦਾ, ਇਹ ਸਾਰੇ ਸ਼ਹਿਰਾਂ ਦੇ ਵਿੱਚ ਕੰਮ ਚੱਲਦਾ। ਕਦੇ ਛੁੱਟੀ ਦੇ ਟਾਈਮ ਤੁਸੀਂ ਜਿੱਥੇ ਆਹ ਬਰਗਰ ਪੀਜ਼ੇ ਮਿਲਦੇ ਆ ਦੁਕਾਨਾਂ ਤੇ, ਸ਼ਾਪਾਂ ਬਣਾਈਆਂ ਛੋਟੀਆਂ-ਛੋਟੀਆਂ, ਕਦੇ ਉੱਥੇ ਜਾ ਕੇ ਇੱਕ ਘੰਟਾ ਬਹਿ ਕੇ ਦੇਖਿਓ ਛੁੱਟੀ ਦੇ ਟਾਈਮ ਕਿੰਨੀਆਂ ਕੁੜੀਆਂ ਕਿੰਨੇ ਮੁੰਡੇ ਨਾਲ ਲੈ ਕੇ ਆਉਂਦੀਆਂ ਨੇ, ਕਿੰਨੇ ਮੁੰਡੇ ਨਾਲ ਕਿੰਨੀਆਂ ਕਿੰਨੀਆਂ ਕੁੜੀਆਂ ਹੁੰਦੀਆਂ ਨੇ, ਉੱਪਰ ਕੈਬਨਾਂ ਦੇ ਵਿੱਚ ਜਾ ਕੇ ਮਿਲਦੇ ਆ। ਠੀਕ ਆ, ਇੱਥੋਂ ਤੱਕ ਕਿ ਮੈਂ ਅੱਠਵੀਂ ਸੱਤਵੀਂ ਕਲਾਸ ਦੀਆਂ ਕੁੜੀਆਂ ਵੀ ਅੱਖਾਂ ਨਾਲ ਦੇਖੀਆਂ ਯਾਰ ਮੁੰਡਿਆਂ ਨਾਲ ਮਿਲਦੀਆਂ ਮਿਲਦੀਆਂ। ਮੈਂ ਉਹਨੂੰ ਕਿਹਾ ਦੁਕਾਨ ਨੂੰ, ਮੈਂ ਕਿਹਾ ਯਾਰ ਤੁਸੀਂ ਚੰਗਾ ਕੰਮ ਕੀਤਾ, ਜਮੀ ਸ਼ਰਮ ਲਾ ਲਈ ਤੁਸੀਂ ਬਾਈ, ਆਹ ਕੀ ਕਰ ਰਹੇ ਹੋ? ਕਹਿੰਦਾ ਬਾਈ ਅਸੀਂ ਕੀ ਕਰ ਰਹੇ ਹਾਂ? ਕਹਿੰਦਾ ਭਰਾਵਾ ਹੁਣ ਰੋਟੀ ਤਾਂ ਖਾਣੀ ਆ। ਮੈਂ ਕਿਹਾ ਰੋਟੀ ਆ ਦੱਲਪਣਾ ਕਰਕੇ ਖਾਣੀ ਆ ਤੁਸੀਂ ਦੱਸੋ ਯਾਰ। ਮੇਰੀ ਬਈ ਬਹਿਸਬਾਜ਼ੀ ਹੋ ਗਈ ਦੁਕਾਨ ਵਾਲੇ ਨਾਲ। ਮੈਂ ਕਿਹਾ ਮੈਂ ਤੁਹਾਡਾ ਜਲੂਸ ਕੱਢ ਦੂੰਗਾ, ਇਹ ਗੱਲ ਯਾਦ ਰੱਖਿਓ। ਕਹਿੰਦਾ ਨਹੀਂ ਨਹੀਂ ਬਾਈ ਯਾਰ ਇਹ ਤਾਂ ਸਾਰੇ ਪਾਸੇ ਚੱਲਦਾ, ਜਿੰਨੀਆਂ ਇੱਥੇ ਦੁਕਾਨਾਂ ਬਣੀਆਂ ਨੇ ਪੀਜ਼ਿਆਂ ਵਾਲੀਆਂ, ਕੈਫੇ ਬਣੇ ਆ, ਸਾਰਿਆਂ ਨੇ ਉੱਪਰ ਕੈਬਨ ਬਣਾਇਆ, ਸਾਰੇ ਕੁੜੀਆਂ ਮੁੰਡੇ ਮਿਲਦੇ ਆ ਬਾਈ। ਤੇ ਮੈਨੂੰ ਕਹਿੰਦਾ ਤੂੰ ਕਿਹਨੂੰ ਕਿਹਨੂੰ ਡੱਕ ਲੇਗਾ? ਮੈਂ ਕਿਹਾ ਯਾਰ ਗੱਲ ਤੇ ਵੀ ਤੇਰੀ ਸਹੀ ਹੈ ਵੀ ਮੈਂ ਕਿਹਨੂੰ ਕਿਹਨੂੰ ਡੱਕ ਲੂੰਗਾ। ਕਹਿੰਦਾ ਵੀ ਅੱਜ ਤੂੰ ਮੈਨੂੰ ਸਾਨੂੰ ਡੱਕ ਲੇਗਾ, ਐਸੇ ਵੀਹ ਦੁਕਾਨਾਂ ਵਾਲੇ ਹੋਰ ਆ, ਕਿਹਨੂੰ ਕਿਹਨੂੰ ਡੱਕ ਲੇਗਾ, ਕਿਹਦੇ ਕਿਹਦੇ ਨਾਲ ਲੜ ਲੇਗਾ? ਕਹਿੰਦਾ। ਮੈਂ ਕਿਹਾ ਯਾਰ, ਜੇ ਤੁਸੀਂ ਕਹਿੰਦੇ ਹੋ ਅਸੀਂ ਰੋਟੀ ਖਾਣੀ ਆ, ਪੈਸੇ ਕਮਾਉਣੇ ਆ, ਤੁਹਾਨੂੰ ਪਤਾ ਵੀ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਉਹਨੂੰ ਦੱਲਪੁਣਾ ਕਹਿੰਦੇ ਆ। ਮੈਂ ਕਿਹਾ ਇਹ ਦੱਲਪੁਣੇ ਦੀ ਕਮਾਈ ਖਾਣੀ ਆ। ਮੈਂ ਕਿਹਾ ਮੈਂ ਕਿਹਾ ਅੱਜ ਤੁਸੀਂ ਇਹ ਜਗ੍ਹਾ ਬਣਾਈਆਂ ਨੇ, ਅੱਜ ਉੱਪਰ ਤੁਸੀਂ ਨਿੱਕੇ ਨਿੱਕੇ ਮੰਨ ਲਓ ਉਹ ਪਲਾਈਬੋਰਡ ਲਾ ਕੇ ਨਿੱਕੇ ਨਿੱਕੇ ਕੈਬਨ ਬਣਾਏ ਲੋਕਾਂ ਦੀਆਂ ਧੀਆਂ ਨੂੰ ਮਿਲਾਉਣ ਵਾਸਤੇ, ਕਹਿਣ ਤੋਂ ਕਹਿਣ ਦਾ ਮਤਲਬ ਵੀ ਲੋਕਾਂ ਦੀਆਂ ਧੀਆਂ ਦੀ ਇੱਜ਼ਤਾਂ ਦੀ ਖਿੱਲੀ ਉਡਾਉਣ ਵਾਸਤੇ। ਮੈਂ ਕਿਹਾ ਬਾਈ, ਕੱਲ੍ਹ ਨੂੰ ਤੁਹਾਡੀ ਧੀ ਵੀ ਕਿਸੇ ਕੈਬਨ 'ਚ ਜਾ ਸਕਦੀ ਆ। ਫਿਰ ਉਸ ਬੰਦੇ ਨੂੰ ਬੜੀਆਂ ਮਿਰਚਾਂ ਲੱਗੀਆਂ ਯਾਰ। ਮੈਂ ਕਿਹਾ ਬਾਈ, ਐਂ ਕਾਲਜਾ ਪਾੜਦਾ, ਅੱਜ ਤੁਹਾਡੇ ਕੈਬਨਾਂ 'ਚ ਲੋਕਾਂ ਦੀਆਂ ਧੀਆਂ ਭੈਣਾਂ ਮੁੰਡਿਆਂ ਦੇ ਨਾਲ ਆਉਂਦੀਆਂ ਨੇ। ਫਿਰ ਮੈਂ ਕਿਹਾ ਕੈਬਨ ਸਾਰੇ ਪੰਜਾਬ ਦੇ ਵਿੱਚ ਹੀ ਬਣੇ ਹੋਣਗੇ? ਕਹਿੰਦਾ ਹਾਂ, ਬਣੇ ਆ। ਮੈਂ ਕਿਹਾ ਫਿਰ ਕੱਲ੍ਹ ਨੂੰ ਤੁਹਾਡੀ ਧੀ ਭੈਣ ਵੀ ਜਦੋਂ ਗਈ, ਉਦੋਂ ਤੁਹਾਡੇ ਦਿਲ ਤੇ ਕੀ ਬੀਤੂਗੀ? ਤਾਂ ਫਿਰ ਅੱਗੋਂ ਬੰਦੇ ਨੂੰ ਬਈ ਗੱਲ ਨਹੀਂ ਆਈ। ਮੈਂ ਕਹਿੰਦਾ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਘਰ ਘਰ ਤੱਕ ਪਹੁੰਚਾਓ ਕਿ ਮਾਂ ਪਿਓ ਨੂੰ ਪਤਾ ਲੱਗੇ ਕਿ ਛੁੱਟੀ ਤੋਂ ਬਾਅਦ ਸਾਡੀਆਂ ਕੁੜੀਆਂ ਕੀ ਕੰਮ ਕਰਦੀਆਂ ਫਿਰਦੀਆਂ ਨੇ। ਬਾਈ, ਛੇਵੀਂ ਸੱਤਵੀਂ ਸੱਤਵੀਂ ਕਲਾਸ ਦੀਆਂ ਕੁੜੀਆਂ ਯਾਰ, ਮੈਂ ਦੇਖ ਕੇ ਬਾਈ ਮੇਰਾ ਦਿਮਾਗ ਪਾਗਲ ਹੋ ਗਿਆ। ਸੌਂਹ ਲੱਗੇ ਯਾਰ, ਮੇਰਾ ਨਾ ਮੇਰੀ ਅੱਜ ਰੂਹ ਰੋਈ ਯਾਰ ਉਹ ਚੀਜ਼ ਦੇਖ ਕੇ ਯਾਰ, ਵੀ ਸਾਡੇ ਪੰਜਾਬ ਦੇ ਵਿੱਚ ਆਹ ਕੀ ਕੁਝ ਚੱਲੀ ਜਾਂਦਾ। ਵੀ ਜਦੋਂ ਅਸੀਂ ਪੜ੍ਹਦੇ ਸਾਨੂੰ ਤਾਂ ਭਾਵੇਂ ਨੱਕ ਪੂੰਝਣ ਦਾ ਵੱਲ ਨਹੀਂ ਸੀ ਵੀ ਨੱਕ ਕਿਵੇਂ ਪੂੰਝੀਦਾ ਹਨਾ। ਤੇ ਹੁਣ ਦੇ ਟਾਈਮ 'ਚ ਬਾਬਿਓ ਛੇਵੀਂ ਸੱਤਵੀਂ ਸੱਤਵੀਂ ਕਲਾਸ ਦੀਆਂ ਕੁੜੀਆਂ ਛੁੱਟੀ ਤੋਂ ਬਾਅਦ ਜਾ ਕੇ ਕੈਬਨਾਂ ਦੇ ਵਿੱਚ ਮਿਲਦੀਆਂ ਪਈਆਂ ਯਾਰ। ਸ਼ਾਇਦ ਮੇਰੀ ਆ ਵੀਡੀਓ ਦੇਖ ਕੇ ਕਿਸੇ ਧੀ ਭੈਣ ਨੂੰ ਕੋਈ ਮਾੜੀ ਮੋਟੀ ਗੱਲ ਸਮਝ ਆ ਜੇ, ਜਿਹੜੀਆਂ ਕੁੜੀਆਂ ਕੁਝ ਗਲਤ ਕਰਦੀਆਂ ਨੇ, ਸ਼ਾਇਦ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਆ ਜੇ ਆ ਗੱਲ ਸੁਣ ਕੇ ਕਿ ਭੈਣੋ, ਤੁਸੀਂ ਕਿਹੜੇ ਰਾਹ ਤੇ ਤੁਰ ਪਈਆਂ। ਜਿਨ੍ਹਾਂ ਮੁੰਡਿਆਂ ਦੇ ਨਾਲ ਤੁਸੀਂ ਜਾ ਕੇ ਆ ਪੀਜ਼ਾ ਸ਼ਾਪਾਂ ਤੇ ਕਾਫੀ ਕੈਫੇ ਦੇ ਵਿੱਚ ਜਾ ਕੇ ਉੱਪਰ ਕੈਬਨ ਬਣੇ ਆ, ਉੱਥੇ ਬੈਠਦੀਆਂ ਜੇ ਜਾਂ ਗਲਤ ਕੰਮ ਕਰਦੀਆਂ ਜੇ, ਕੀ ਇਹ ਮੁੰਡੇ ਤੁਹਾਡੇ ਨਾਲ ਕੱਲ੍ਹ ਨੂੰ ਵਿਆਹ ਕਰਾਉਣਗੇ? ਕਦੇ ਨਹੀਂ ਕਰਾਉਣਗੇ, ਕਦੇ ਨਹੀਂ ਕਰਾਉਣਗੇ। ਨਾ ਤੁਸੀਂ ਵਿਆਹ ਕਰਾਉਣਾ, ਨਾ ਅਗਲੇ ਨੇ ਤੁਹਾਡੇ ਨਾਲ ਵਿਆਹ ਕਰਾਉਣਾ। ਸਿਰਫ ਇੱਕ ਆਪਦੀ ਇੱਜ਼ਤ ਦੀ ਖਿੱਲੀ ਉਡਾ ਕੇ ਤੁਸੀਂ ਘਰੇ ਚਲੀਆਂ ਜਾਂਦੇ ਹੋ। ਤੁਹਾਨੂੰ ਪਤਾ ਕਿ ਤੁਸੀਂ ਆਪਦੇ ਪਿਓ ਦੀ ਪੱਗ ਤੇ ਜਿਹੜਾ ਦਾਗ ਲਾ ਰਹੀ ਹੋ, ਇਹ ਦਾਗ ਸਾਰੀ ਉਮਰ ਨਹੀਂ ਮਿਟਣਾ। ਮੁੜ ਕੇ ਤੁਹਾਡਿਆਂ ਮਹਿਫਲਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ ਤੁਹਾਡੀਆਂ ਨਾਂ ਤੇ, ਮੁੜ ਕੇ ਤਾੜੀਆਂ ਵੱਜਦੀਆਂ ਨੇ ਇਸ ਗੱਲ ਤੇ ਕਿ ਫਲਾਣੇ ਦੀ ਧੀ ਭੈਣ ਨਾਲ ਆਹ ਕੁਝ ਹੋਇਆ, ਫਲਾਣੇ ਧੀ ਭੈਣ ਨਾਲ ਆਹ ਕੁਝ ਕੀਤਾ। ਜਿਹਨਿਆਂ ਨਾਲ ਉਹ ਯਾਰ ਜਿਹੜੇ ਮੁੰਡੇ ਮੈਂ ਦੇਖੇ ਜਮਾਂ ਸਿਰੇ ਦੇ ਨਸ਼ੇੜੀ ਬਾਈ, ਜਮਾਂ ਸਿਰੇ ਦੇ ਡੱਕੇ ਹੋਏ ਨਸ਼ੇੜੀ, ਪਤੰਦਰ ਕੁੜੀ ਲੈ ਕਰਨ ਕੈਬਨ ਦੇ ਵਿੱਚ ਘੰਟਾ, ਕੋਈ ਮੁੰਡਾ ਆ ਗਿਆ, ਕੋਈ ਘੰਟਾ ਕੌਣ ਆ ਗਿਆ, ਪੰਜ ਸੌ ਰੁਪਈਆ ਘੰਟੇ ਦਾ ਲਈ ਜਾਂਦੇ ਯਾਰ। ਆਹ ਕਮਾਈ ਚੱਲਦੀ ਪਈ ਆ ਪੰਜਾਬ ਦੇ ਵਿੱਚ ਬਈ। ਮੈਨੂੰ ਇਕੱਲੇ ਨੂੰ ਨਹੀਂ ਪਤਾ, ਬਹੁਤ ਬੰਦਿਆਂ ਨੂੰ ਪਤਾ ਹੋਊਗਾ, ਜਿਹੜੇ ਮੁੰਡੇ ਸਕੂਲਾਂ ਦੇ ਵਿੱਚ ਪੜ੍ਹਦੇ ਆ ਉਹਨਾਂ ਨੂੰ ਵੀ ਪਤਾ ਹੋਊਗਾ, ਜਾਂ ਜਿਹੜੇ ਨੱਬੇ ਇਕਾਨਵੇਂ ਵਾਲੇ ਆ, ਮੇਰੀ ਉਮਰ ਵਾਲੇ ਆ, ਇਹਨਾਂ ਨੇ ਵੀ ਸਭ ਕੁਝ ਅੱਖਾਂ ਦੇ ਨਾਲ ਦੇਖਿਆ ਵੀ ਜਿਹੜੇ ਆ ਪੀਜ਼ਾ ਸ਼ਾਪ ਬਣੇ ਆ ਜਾਂ ਕਾਫੀ, ਜਿੱਥੇ ਕਾਫੀ ਕੈਫੇ ਕਹਿ ਲਓ, ਹੁਣ ਮੈਨੂੰ ਨਹੀਂ ਪਤਾ ਵੀ ਕੀ ਕੀ ਕੁਝ ਕਹਿੰਦੇ ਆ ਹਨਾ। ਉਹਨਾਂ ਨੇ ਕਈ ਬਹੁਤ ਬੰਦਿਆਂ ਨੇ ਹਰ ਸ਼ਹਿਰ ਦੇ ਵਿੱਚ ਉੱਪਰ ਕੈਬਨ ਬਣਾਏ ਹੋਏ ਆ, ਉੱਥੇ ਕੁੜੀਆਂ ਮੁੰਡੇ ਆਉਂਦੇ ਆ, ਸਕੂਲਾਂ ਵਾਲੇ ਜ਼ਿਆਦਾ ਆਉਂਦੇ ਆ, ਕੁੜੀਆਂ ਮੁੰਡੇ ਮਿਲਦੇ ਆ, ਘੰਟੇ ਦਾ ਪੰਜ ਪੰਜ ਸੌ ਰੁਪਈਆ ਲਈ ਜਾਂਦੇ ਆ। ਤੇ ਜਿਹੜੇ ਦੁਕਾਨਾਂ ਵਾਲੇ ਆ ਕੰਮ ਕਰੀ ਜਾਂਦੇ ਆ, ਮੈਂ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਭਰਾਵੋ, ਇਹੋ ਜਿਹੀ ਕਮਾਈ ਚੰਗੀ ਥਾਂ ਤੇ ਨਹੀਂ ਲੱਗਦੀ ਹੁੰਦੀ। ਇਹ ਦੱਲਪੁਣੇ ਦੀ ਕਮਾਈ ਆ, ਇਹਨੂੰ ਪੰਜਾਬੀ 'ਚ ਦੱਲਪੁਣਾ ਕਹਿੰਦੇ ਆ। ਇਹ ਇੱਕ ਜਿਸਮ ਫਰੋਸ਼ੀ ਦੀ ਕਮਾਈ ਆ, ਦੇਹ ਵਪਾਰ ਦੀ ਕਮਾਈ ਤੁਸੀਂ ਖਾਂਦੇ ਪਏ ਹੋ ਬਾਈ। ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰੋ, ਮਾੜੀ ਮੋਟੀ ਉਹ ਕੁੜੀਆਂ ਸ਼ਰਮ ਨੂੰ ਹੱਥ ਮਾਰ ਲੈਣ। ਤੁਸੀਂ ਸੱਤਵੀਂ ਅੱਠਵੀਂ ਅੱਠਵੀਂ ਕਲਾਸ ਦੇ ਵਿੱਚ ਪੜ੍ਹਦੀਆਂ ਜੇ, ਤੁਸੀਂ ਕਿਹੜੇ ਰਾਹ ਤੇ ਤੁਰ ਪਈਆਂ? ਕੀ ਐਡਾ ਤੁਹਾਨੂੰ ਮਜਬੂਰੀ ਹੋ ਗਈ ਵੀ ਤੁਸੀਂ ਕੈਬਨਾਂ ਦੇ ਵਿੱਚ ਜਾ ਕੇ ਮੁੰਡਿਆਂ ਨੂੰ ਮਿਲਣ ਲੱਗ ਗਈਆਂ? ਹਜੇ ਬੜੀ ਉਮਰ ਪਈ ਆ, ਜਿੰਨੇ ਟਾਈਮ ਨੂੰ ਤੁਹਾਡੇ ਵਿਆਹ ਹੋਣੇ ਆ ਉਦੋਂ ਤੱਕ ਤਾਂ ਤੁਸੀਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਹੱਦਾਂ ਟੱਪ ਜਾਓਗੀਆਂ ਪਾਰ। ਤੁਸੀਂ ਤਾਂ ਮਾਂ ਪਿਓ ਦੀ ਇੱਜ਼ਤ ਜਮਾਂ ਮਿੱਟੀ ਕਰ ਦੇਣੀ ਆ। ਬਾਈ, ਅੱਜ ਮੈਂ ਘੰਟਾ ਡੇਢ ਉੱਥੇ ਬੈਠਾ ਰਿਹਾ, ਪਰ ਜਦੋਂ ਮੈਂ ਦੇਖਿਆ ਨਾ, ਜਮਾਂ ਛੋਟੀ ਛੋਟੀ ਉਮਰ ਦੀਆਂ ਕੁੜੀਆਂ ਮੁੰਡਿਆਂ ਦੇ ਨਾਲ ਕੈਬਨਾਂ ਦੇ ਵਿੱਚ ਮਿਲਦੀਆਂ ਪਈਆਂ, ਬਾਈ ਸਹੁੰ ਲੱਗੇ ਯਾਰ ਕਾਲਜਾ ਪਾਟ ਗਿਆ। ਮੈਂ ਇੰਨਾ ਕੁ ਦੁਖੀ ਹੋ ਗਿਆ ਚੀਜ਼ ਦੇਖ ਕੇ ਤੋਂ, ਮੈਂ ਕਿਹਾ ਯਾਰ ਆਹ ਵੀਡੀਓ ਮੈਂ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਨੀ ਹੈ ਵੀ ਘਰ ਘਰ ਤੱਕ ਆ ਵੀਡੀਓ ਪਹੁੰਚੇ। ਉਹ ਬੀਤ ਬਲਜੀਤ ਦਾ ਇੱਕ ਗਾਣਾ ਸੀ ਨਾ, ਕੈਸੀ ਜੰਮੀ ਤੂੰ ਸਾਡੇ ਵਿਹੜੇ ਬੇਰੀਏ ਸਿਰਾਂ ਦੀ ਪੱਗ ਲਾਹੁਣ ਲੱਗ ਪਈ। ਉਹਦੇ 'ਚ ਇੱਕ ਲਾਈਨ ਸੀ, ਕਹਿੰਦੀ ਸਾਡੇ ਲੱਗ ਗਏ ਕੁੱਖਾਂ ਦੇ ਵਿੱਚ ਮੇਲੇ ਸੋਹਣੇ ਅਸੀਂ ਸ਼ਹਿਰ ਲੱਗਦੇ। ਉਹ ਸ਼ਹਿਰ ਮੇਲੇ ਉਹਨੇ ਉਹ ਕਿਹਾ ਸੀ ਜਿਹੜੇ ਕੈਬਨਾਂ ਦੇ ਵਿੱਚ ਲੋਕੀ ਮਿਲਦੇ ਆ ਜੁਲਦੇ ਆ ਜਾਂ ਅੱਡੇ ਬਣੇ ਹੋਏ ਆ ਕੁੜੀਆਂ ਮੁੰਡੇ ਨੂੰ ਮਿਲਣ ਦੇ, ਹਨਾ। ਉਹ ਉਹ ਬੰਦੇ ਨੇ ਉਹ ਗੱਲ ਕੀਤੀ ਸੀਗੀ ਤੇ ਬਾਕੀ ਉਹ ਗੱਲਾਂ ਮੈਂ ਅੱਖਾਂ ਨਾਲ ਦੇਖੀਆਂ ਬਈ, ਤੇ ਦੇਖੀਆਂ ਹੋਰਾਂ ਭਰਾਵਾਂ ਨੇ ਬਹੁਤ ਹੋਣਗੀਆਂ। ਤੇ ਮੈਂ ਮਾਂ ਪਿਓ ਨੂੰ ਵੀ ਅਪੀਲ ਕਰਦਾ ਕਿ ਆਪਦੀ ਧੀ ਭੈਣ ਦਾ ਪੂਰਾ ਖਿਆਲ ਰੱਖੋ ਕਿ ਛੁੱਟੀ ਤੋਂ ਕਿੰਨੇ ਟਾਈਮ ਬਾਅਦ ਘਰੇ ਆਈ ਆ, ਘੰਟਾ ਲੇਟ ਆਈ ਆ ਜਾਂ ਅੱਧਾ ਘੰਟਾ ਲੇਟ ਆਈ ਆ, ਕਿਉਂ ਲੇਟ ਆਈ ਆ, ਉਹਦੀ ਪੁੱਛ ਪੜਤਾਲ ਪੂਰੀ ਰੱਖਿਆ ਕਰੋ ਬਾਈ। ਕਿਉਂਕਿ ਇੱਜ਼ਤਾਂ ਨੂੰ ਲੱਗੇ ਦਾਗ ਕਦੇ ਮਿਟਦੇ ਨਹੀਂ ਹੁੰਦੇ। ਕੱਪੜੇ ਦੇ ਦਾਗ ਤਾਂ ਮਿਟ ਜਾਂਦੇ ਆ, ਪਰ ਇੱਜ਼ਤ ਨੂੰ ਲੱਗੇ ਦਾਗ ਕਦੇ ਮਿਟਦਾ ਨਹੀਂ ਹੁੰਦਾ। ਮੁੜ ਕੇ ਕੱਲ੍ਹ ਨੂੰ ਇਹੋ ਜਿਹੀਆਂ ਨਿਆਣੀ ਉਮਰ 'ਚ ਕੁੜੀਆਂ ਗਲਤ ਸਟੈਪ ਚੱਕ ਜਾਂਦੀਆਂ ਨੇ, ਮੁੜ ਕੇ ਵੇਲੇ ਲੰਘੇ ਬਈ ਹੱਥ ਨਹੀਂ ਆਉਂਦੇ। ਮੈਨੂੰ ਬੜੇ ਬੰਦੇ ਗਲਤ ਕਹਿਣਗੇ ਕਿ ਹਾਂ ਯਾਰ ਵੀ ਇਹ ਬੰਦਾ ਕਿਹੋ ਜਿਹੀਆਂ ਗੱਲਾਂ ਕਰਦਾ, ਪਰ ਇਹ ਸੱਚ ਆ, ਇੱਕ ਕੌੜਾ ਸੱਚ ਆ। ਕਦੇ ਛੁੱਟੀ ਦੇ ਟਾਈਮ ਨਾ ਜਾ ਕੇ ਉਹ ਕਿਸੇ ਕਿਸੇ ਵੀ ਕਾਫੀ ਕੈਫੇ ਤੇ ਬਹਿ ਜਾਓ, ਕਿਸੇ ਵੀ ਪੀਜ਼ਾ ਹੱਟ ਤੇ ਸ਼ਾਪ ਤੇ ਬਹਿ ਜਾਓ, ਦੇਖਿਓ ਕੀ ਕੁਝ ਬਣਦਾ ਉੱਥੇ। ਦੇਖ ਦੇਖ ਕੇ ਹੈਰਾਨਗੀ ਹੁੰਦੀ ਆ ਵੀ ਐਡੀ ਐਡੀ ਛੋਟੀ ਉਮਰ ਦੇ ਵਿੱਚ ਕੁੜੀਆਂ ਕਰੀ ਕੀ ਜਾਂਦੀਆਂ। ਬਾਕੀ ਜੇ ਵੱਧ ਘੱਟ ਬੋਲਿਆ ਗਿਆ ਤਾਂ ਬਾਈ ਮਾਫੀ ਚਾਹੁੰਦੇ ਆ। ਜਿਉਂਦੇ ਵਸਦੇ ਰਹੋ।